ਆਹ ਦੇਖੋ ਲੋਹੀਆਂ ਦੇ ਫਾਟਕ ਦੇ ਕਰਮਚਾਰੀ ਦਾ ਹਾਲ। ਟ੍ਰੇਨ ਆ ਖੜੀ ਆ ਤੇ ਫਾਟਕ ਲਾਇਆ ਨਹੀਂ ਇਹਨਾਂ ਨੇ। ਦੇਖੋ ਕਿੰਨੀ ਵੱਡੀ ਅਣਗਹਿਲੀ ਆ। ਇਹ ਇੱਕ ਸੂਝਵਾਨ ਸੀਗੇ ਜਿਹੜੇ ਆਪਣੇ ਟ੍ਰੇਨ ਦੇ ਡਰਾਈਵਰ ਜਿਹੜੇ, ਜਿਨ੍ਹਾਂ ਨੇ ਟ੍ਰੇਨ ਰੋਕ ਲਈ। ਅਗਰ ਟ੍ਰੇਨ ਨਾ ਰੋਕਦੇ ਤੇ ਬਹੁਤ ਵੱਡਾ ਹਾਦਸਾ ਜਿਹੜਾ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ, ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ। ਆ ਦੇਖੋ ਡਰਾਈਵਰ ਵਿਚਾਰਾ ਆਪ ਕਹਿ ਰਿਹਾ ਗੇਟਮੈਨ ਨੂੰ ਵੀ ਬਾਹਰ ਆਓ ਤੇ ਟ੍ਰੇਨ ਜਿਹੜੀ ਅੱਗੇ ਲਿਜਾ ਸਕੀਏ। ਤੇ ਟ੍ਰੇਨ ਜਿਹੜੀ ਦੇਖੋ ਕਿੰਨੀ ਸੂਝਵਾਨੀ ਦੇ ਨਾਲ ਉਹਨਾਂ ਨੇ ਆਪਣੇ ਰੋਕ ਲਈ ਆ। ਅਗਰ ਥੋੜੀ ਅਣਗਹਿਲੀ ਕਰਦੇ, ਟ੍ਰੇਨ ਚਲਾ ਲੈਂਦੇ ਤਾਂ ਕੋਈ ਵੀ ਵੱਡਾ ਹਾਦਸਾ ਜਿਹੜਾ ਹੋ ਸਕਦਾ ਸੀਗਾ।
ਰੇਲ ਗੱਡੀ ਤੇ ਕੀ ਕਰੀਏ ਫਿਰ ਆਪਾਂ ਹੁਣ? ਕੀ ਕਰੀਏ, ਮਜਬੂਰੀ। ਚਲੋ ਜੀ, ਜੋ ਹੈ ਦੱਸ ਦੋ ਸਾਹਮਣੇ, ਦੱਸ ਦੋ ਤੇ ਗੱਲ ਦੱਸ।
ਕੀ ਸਿਹਤ ਸੁਹਤ ਖਰਾਬ ਹੋ ਗਈ ਜਾਂ ਵੈਸੇ ਹੀ?
ਨੀਂਦ ਆ ਗਈ, ਇਹ ਨੀਂਦ ਆ ਕਰ ਲੱਗੀ, ਚੋਰੀ ਘੰਟੇ ਕਰ ਰਹੇ।
ਨਹੀਂ, ਤੈਨੂੰ ਨੀਂਦ ਆ ਗਈ ਤੇ ਜੇ ਇੱਥੇ ਕਿਸੇ ਦੀ ਜਾਨ ਚਲ ਜਾਂਦੀ ਫਿਰ?
ਨਹੀਂ ਨਹੀਂ ਯਾਰ, ਡਰਾਈਵਰ
ਹੈ ਨਹੀਂ, ਡਰਾਈਵਰ ਦਾ ਹੈਗਾ, ਡਰਾਈਵਰ ਦੀ ਥੋੜਾ ਜ਼ਿੰਮੇਵਾਰੀ ਹੈਗੀ ਫਾਟਕ ਲਾਉਣ ਦੀ।
ਫਾਟਕ ਜਦ ਤੱਕ ਡਰਾਈਵਰ ਮੈਂ ਜਦ ਫਾਟਕ ਨਹੀਂ ਬੰਦ, ਡਰਾਈਵਰ ਅੱਗੇ ਜਾ ਨਹੀਂ ਸਕਦਾ।
ਅੱਛਾ, ਡਰਾਈਵਰ ਨਹੀਂ ਅੱਗੇ ਲਿਜਾ ਸਕਦਾ।
ਜੇ ਫਾਸਟ ਹੋਵੇ ਗੱਡੀ, ਹਾਂ, ਨਹੀਂ ਫਿਰ।
ਬਹੁਤ ਮਾੜੀ ਗੱਲ ਆ ਦੇਖੋ ਇਹਦੇ ਵਾਸਤੇ। ਉਹ ਕਹਿੰਦੇ ਵੀ ਡਰਾਈਵਰ ਦੀ ਜ਼ਿੰਮੇਵਾਰੀ ਆ ਫਾਟਕ ਜੇ ਨਹੀਂ ਮੈਂ ਲਾਇਆ ਤੇ ਉਹਦਾ ਆਪਣਾ ਫਰਜ਼ ਬਣਦਾ ਰੋਕਣ ਦਾ। ਡਰਾਈਵਰ ਜਿਹੜੇ ਗਏ ਆ ਪਿੱਛੇ,
ਉਹ ਜਿਹੜਾ ਹੁਣ ਉਤਾਰੇ ਗੱਡੀ ਉੱਤਰ ਕੇ ਉਠਾਲਿਆ।
ਉਹ ਟ੍ਰੇਨ ਦੇ ਵਿੱਚ ਉਤਰ ਕੇ ਆਣ ਕੇ ਉਹਨਾਂ ਨੇ ਇਹਨੂੰ ਕਰਮਚਾਰੀ ਨੂੰ ਉਤਾਰਿਆ। ਦੇਖੋ, ਲੰਘ ਜਾਓ, ਲੰਘ ਜਾਓ ਫਟਾਫਟ ਅੱਗੇ, ਉਹਨੂੰ ਚੇਤਾ ਭੁੱਲ ਗਿਆ ਫਾਟਕ ਲਾਉਣ ਦਾ। ਆ ਦੇਖੋ, ਆ ਜਲਦੀ ਜਲਦੀ ਉਹਨਾਂ ਨੇ ਫਾਟਕ ਲਾਇਆ ਤੇ ਕਾਫੀ ਜਿਹੜੇ ਲੋਕ ਆ ਅਜੇ ਉੱਥੇ ਹੀ ਖੜੇ ਆ।